ਨਮਸਕਾਰ ਹਿੰਸਾ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ 6 ਸਾਲ ਦੇ ਬੱਚੇ ਦੀ ਹੋਈ ਦੂਸਰੇ ਬੱਚੇ ਨਾਲ ਲੜਾਈ ਤਾਂ ਤਾੜ-ਤਾੜ ਚੱਲੀਆਂ ਗੋਲੀਆਂ ਵੀਡੀਓ ਵੀ ਆਈ ਸਾਹਮਣੇ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ ਅਸ਼ੀਕ ਹੋ ਲਿਆ ਜੀ ਲਾਈਟਾਂ ਕਰ ਇੱਕ ਡਿਮਪੀ ਸਾਹ ਕੋਲੇ ਜੀ ਅਸ਼ੀਕ ਹੋ ਗਈ ਕੋਲ ਠੀਕ ਇਹ ਚਹੀ ਅੱਜ ਹੋ ਮਾਰਾ ਹੋਈ ਮਾਰਾ ਜਿਗਰਜੋਗਾ ਕੀ ਬਟਾਲੇ ਦੇ ਗੁਰੂ ਨਾਨਕ ਨਗਰ ਵਿੱਚ ਬੱਚਿਆਂ ਦੇ ਮਾਮੂਲੀ ਝਗੜੇ ਨੂੰ ਲੈ ਕੇ ਹੋਈ ਮਾਮੂਲੀ ਵਿਵਾਦ ਤੇ ਇੰਨਾ ਝਗੜਾ ਵਿਗੜ ਗਿਆ ਕਿ 6 ਰੋਨ ਗੋਲੀਆਂ ਚੱਲ ਗਈਆਂ ਮੌਕੇ ਤੇ ਪੁਲਿਸ ਟੀਮ ਨਾਲ ਪਹੁੰਚ ਕੇ ਡੀਐਸਪੀ ਨੇ ਜਾਂਚ ਸ਼ੁਰੂ ਕੀਤੀ ਹੈ ਨਾਲ ਬਾਦ ਦੌਰਾਨ ਇੱਕ ਧਿਰ ਵੱਲੋਂ ਮੋਹਤ ਬੇਦੀ ਨੇ ਕਿਹਾ ਕਿ ਮੇਰੇ 6 ਸਾਲ ਦਾ ਬੇਟਾ ਹੈ ਜਿਸ ਦੀ ਗਲੀ ਦੇ ਵਿੱਚ ਬੱਚੇ ਨਾਲ ਝਗੜਾ ਹੋਇਆ ਹੈ ਅਤੇ ਮੇਰੀ ਪਤਨੀ ਨੂੰ ਬੱਚੇ ਦੇ ਪਰਿਵਾਰ ਵਾਲਿਆਂ ਨੇ ਬੁਰਾ ਭਲਾ ਕਿਹਾ ਮੈਨੂੰ ਫੋਨ ਤੇ ਮਾੜਾ ਚੰਗਾ ਬੋਲਿਆ ਜਿਸ ਤੋਂ ਬਾਅਦ ਮਾਮਲਾ ਗਰਮਾ ਗਿਆ ਹੈ ਮੈਂ ਖੁਦ ਪੁਲਸ ਦਾ ਮੁਲਾਜ਼ਮ ਹਾਂ ਜੇਕਰ ਮੇਰੀ ਸੁਣਵਾਈ ਨਾ ਹੋਈ ਤਾਂ ਮੈਂ ਉੱਪਰ ਪੱਤਰ ਤੱਕ ਜਾਵਾਂਗਾ ਜਿੱਥੇ ਦੂਸਰੀ ਧਿਰ ਦੀ ਔਰਤ ਨੇ ਕਿਹਾ ਕਿ ਮੇਰੇ ਬੇਟੇ ਦੀ ਲੜਾਈ ਇਹਨਾਂ ਦੇ ਮੇੜੇ ਨਾਲ ਹੋਈ ਹੈ ਪਹਿਲਾਂ ਬੱਚੇ ਦੀ ਮਾਂ ਨੇ ਸਾਡੇ ਘਰ ਆ ਕੇ ਗਾਲੀ ਗਲੋਚ ਕੀਤਾ ਤੇ ਫਿਰ ਆਪਣੇ ਪਤੀ ਅਤੇ ਹੋਰ ਲੋਕਾਂ ਨੂੰ ਨਾਲ ਲਿਆ ਕੇ ਗਾਲਾਂ ਕੱਢੀਆਂ ਇਹਨਾਂ ਕੋਲ ਹਥਿਆਰ ਵੀ ਸਨ ਇਹਨਾਂ ਸਾਡੇ ਤੇ ਗੋਲੀਆਂ ਚਲਾਈਆਂ ਹਨ ਫਿਰ ਵੀ ਬੱਚਾ ਵੀ ਮੇਰੇ ਸੋਹਰੇ ਮੇਰੇ ਗੋਲੀਆਂ ਵੱਜਣੋਂ ਅਹੀਂ ਬਚ ਗਏ ਹਨ ਪਰ ਮੈਂ ਗਰਭਤੀ ਹਾਂ ਦੋਨਾਂ ਤੋਂ ਅਨੇਕ ਦੂਜੇ ਉੱਪਰ આરોਪ ਲਗਾਏ ਹਨ ਜਿੱਥੇ ਡੀਐਸਪੀ ਲਲਿਤ ਕਮਾਨ ਨੇ ਘਟਨਾ ਦਾ ਪਤਾ ਚੱਲਦੇ ਹੀ ਮੌਕੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਨਾਮ ਮੇਰਾ ਮੋਹਿਰ ਮਦੀਆ ਜੀ ਕਿਹੜੀ ਜਗ੍ਹਾ ਮੈਂ ਗੁਨਾਨਗਰ ਕੀ ਗੱਲ ਹੋ ਰਹੀ ਹੈ ਗੱਲ ਕੁਛ ਨਹੀਂ ਮੈਂ ਜੀ ਬਾਹਰ ਸੀ ਅੰਮ੍ਰਿਤਸਰ ਠੀਕ ਹੈ ਜੀ ਮੇਰੀ ਵਾਈਫ ਸੀ ਘਰੇ ਬੱਚੇ ਸੀ ਘਰੇ ਜੀ ਬੱਚੇ ਆਪਾਂ ਚ ਗਲੀ ਚ ਖੇਡਦੇ ਹੁੰਨੇ ਆ ਠੀਕ ਹੈ ਜੀ ਕੋਈ ਬੱਚੇ ਦੀ ਆਪਾਂ ਚ ਗੱਲ ਬੇ ਬੇਟਾ ਮੇਰਾ 6 ਸਾਲ ਦਾ ਤੇ ਇਹਨਾਂ ਦੀ ਆਪਾਂ ਚ ਗੱਲ ਹੋਈ ਆ ਤੇ ਉਹ ਕਹਿੰਦਾ ਕਿ ਘਰ ਆ ਗਿਆ ਹਨਾ ਬੇਟਾ ਮੇਰਾ ਮੰਮਾ ਨੂੰ ਕਹਿੰਦਾ ਕਿ ਮੰਮਾ ਗੱਲ ਹੋ ਗਈ ਆ ਜੋ ਕਹਿੰਦੇ ਕੋਈ ਗੱਲ ਨਹੀਂ ਇਹਦੀ ਮੰਮਾ ਦਾ ਫੋਨ ਆਇਆ ਹਨਾ ਭਾਬੀ ਨੂੰ ਤੇ ਉਹ ਕਹਿੰਦੀ ਕਿ ਆਪਣੇ ਬੱਚੇ ਨੂੰ ਸੰਭਾਗ ਕੇ ਰੱਖੋ ਤੇ ਫਿਰ ਤੁਸੀਂ ਨਾ ਕਿਉਂਕਿ ਜਦੋਂ ਇਹੀ ਵੇਖਿਆ ਨੂੰ ਕੁਛ ਕੋਣ ਕਹਿੰਦਾ ਇਹ ਦੀ ਰਾਜੇ ਦੀ ਘਰ ਦੀ ਜਿਹੜਾ ਇਹਦਾ ਮੁੰਡਾ ਆ ਸੁਰਿੰਦਰ ਦਾ ਠੀਕ ਹੈ ਜੀ ਚਲੋ ਉਹਨੇ ਇੰਨੀ ਗੱਲ ਕੀਤੀ ਉਹ ਕਹਿੰਦੀ ਕਿ ਉਹ ਘਰ ਆ ਗਿਆ ਦਾਦਾ ਆ ਗਿਆ ਘਰ ਸੁਰਿੰਦਰ ਸਿੰਘ ਉਹ ਘਰ ਆਇਆ ਉਹ ਆ ਕੇ ਕਹਿੰਦਾ ਕਿ ਇਹ ਹਾਂ ਬੀਬਾ ਕੀ ਗੱਲ ਹੋਈ ਆ ਤੂੰ ਕਹਿੰਦੀ ਅੰਕਲ ਤੁਸੀਂ ਅੰਦਰ ਆ ਜਾਓ ਅੰਦਰ ਬਹਿ ਕੇ ਗੱਲ ਕਰ ਲੋ ਨਹੀਂ ਤੁਹਾਨੂੰ ਮੇਰਾ ਪਤਾ ਨਹੀਂ ਆ ਅੱਗੇ ਮੈਂ ਗਲੀ ਚ ਗੋਲੀਆਂ ਚਲਾਈਆਂ ਕਿੰਨੀਆਂ ਠੀਕ ਹੈ ਜੀ ਇੱਥੇ ਪਹਿਲਾਂ ਪਰਚੇ ਕਢਾ ਕੇ ਵੇਖੋ ਇਹਨੇ ਪਹਿਲਾਂ ਵੀ ਗਲੀ ਚ ਫੈਰ ਮਾਰੇ ਹੋਇਆ ਚਲੋ ਇੰਨੀ ਗੱਲ ਹੋਈ ਆ ਫਿਰ ਕਹਿੰਦਾ ਇਹ ਮੋਹਿਤ ਨੂੰ ਪੁੱਛੋ ਮੈਂ ਕਿੱਡਾ ਤਕੜਾ ਬਦਮਾਸ਼ ਆ ਮੋਹਿਤ ਨੂੰ ਪਤਾ ਮੈਂ ਅੱਗੇ ਕਿੱਦਾਂ ਗੋਲੀਆਂ ਚਲਾਉਣਾ ਇਹਨੇ ਮੇਰੇ ਕਾਨੂੰ ਫੋਨ ਲਾਤਾ ਜੀ ਕਹਿੰਦਾ ਹਾਂ ਵੀ ਕੀ ਗੱਲ ਆ ਮੈਨੂੰ ਫੋਨ ਤੇ ਬੋਲਿਆ ਮੈਂ ਕਿ ਆਗੇ ਵੇਖਿਆ ਇਹ ਉੱਤੇ ਚੜੇਦੇ ਹੀ ਨਹੀਂ ਪਿਓ ਪੁੱਤ ਨੂੰ ਸਾਰੇ ਉੱਤੇ ਹੀ ਮੇਰੇ ਕੋਲ ਵਗੈਰਾ ਵੀਡੀਓ ਪਈ ਆ ਠੀਕ ਹੈ ਮੈਂ ਇੱਥੋਂ ਤੁਰ ਕੇ ਗਿਆ ਮੈਂ ਕਿਹਾ ਹਾਂ ਦੱਸ ਕੀ ਗੱਲ ਆ ਠੀਕ ਹੈ ਮੇਰੇ ਕੋਲ ਦੱਤਾ ਠੀਕ ਹੈ ਮੈਂ ਆਪਣੀ ਸੇਫਟੀ ਲਈ ਲੈ ਗਿਆ ਮੇਰੇ ਕੋਈ ਵੈਪਨ ਕੁਝ ਨਹੀਂ ਹੈਗਾ ਉੱਥੇ ਤੱਕ ਮੈਂ ਕੱਲਾ ਗਿਆ ਮੇਰੇ ਨਾਲ ਸੱਜਣ ਸੀਗੇ ਮੇਰੇ ਉਹ ਨਾਲ ਆਏ ਸੀਗੇ ਠੀਕ ਹੈ ਇਹ ਮੇਰੇ ਭਰਾ ਦੇ ਹੱਥੀਂ ਪਿਆ ਇੰਨੇ ਮੇਰੇ ਮੁੜ ਕੇ ਈਟ ਮਾਰੀ ਆ ਕੋਠੇ ਹੀ ਇੰਨੇ ਮੁੜ ਕੇ ਫਾਇਰ ਮਾਰਿਆ ਇਹਦੇ ਸੁਰਿੰਦਰ ਪਿਓ ਨੇ ਤਿੰਨ ਫਾਇਰ ਮੇਰੇ ਮਾਰੇ ਆ ਠੀਕ ਹੈ ਥੱਲੇ ਉਤੋਂ ਵੀ ਮੁੜ ਕੇ ਫੇਰ ਫਾਇਰ ਮਾਰ ਲਾ ਪਿਆ ਇਨੇ ਘਟੋ ਘਟ ਵੀ 10 ਤੋਂ 15 ਫੈਲ ਮਾਰੀ ਸ਼ੇਰੋਂ ਖੋਲ ਮੇਰੇ ਕੋਲ ਇੱਕ ਡਿਪਟੀ ਸਾਹਿਬ ਕੋਲ ਹਲਤ ਮਾਰ ਜੀ ਕੋ ਠੀਕ ਹੈ ਜੀ ਕੰਮ ਕੀ ਕਰਦਾ ਕੰਮ ਇਸ ਨਿਆਰੇ ਦਾ ਇਹਦੀ ਫਾਈਨਾਂਸ ਵੀਨ ਨਾਲੀ ਠੀਕ ਹੈ ਰੋਜ਼ ਸ਼ਾਮੀ ਡਰਿੰਕ ਕਰਕੇ ਵੱਧ ਘਟ ਬੋਲਦਾ ਆ ਆਪਣਾ ਕੋਈ ਇਨਾਂ ਦਾ ਮਤਲਬ ਹੀ ਹੈ ਨਹੀਂ ਇਨਾਂ ਠੀਕ ਹੈ ਜੇ ਬੱਚਿਆਂ ਦੀ ਗੱਲ ਤੂੰ ਬੱਚਿਆਂ ਦੀ ਗੱਲ ਮਕਾਲਾ ਯਾਰ ਤੂੰ ਸਿਆਣਾ ਵਾ ਦਾੜੀ ਤੇਰੇ ਚਿੱਟੀ ਹੈ ਤੂੰ ਕੀ ਕਰਨਿਆ ਤੂੰ ਜਨਾਨੀ ਨੂੰ ਘਰ ਹਤੀ ਪੈਣੇ ਬੰਦੇ ਘਰ ਨਹੀਂ ਦਾ ਮਤਲਬ ਹੀ ਨਹੀਂ ਬੰਦਾ ਜਨਾਨੀ ਨੂੰ ਹਤੀ ਬੈਣਾ ਜਦੋਂ ਮੈਂ ਆਇਆ ਫਿਰ ਥੱਲੇ ਨਹੀਂ ਆਇਆ ਕਰੋ ਫਿਰ ਬੰਦਿਆਂ ਨਾਲ ਗੱਲ ਕਰਦਾ ਫਿਰ ਇਹਨੇ ਫੈਰ ਮਾਰਨੀ ਸ਼ੁਰੂ ਕਰ ਦਿੱਤੇ ਮੁੜਕੇ ਇਹਨੇ ਕੋਠੇਵੇਂ ਨੇ ਇੱਟਾਂ ਮਾਰਨੀ ਸ਼ੁਰੂ ਕਰ ਦਿੱਤੀਆਂ ਠੀਕ ਹੈ ਜੀ ਇੱਟ ਮਾਰੀਆ ਲੱਤ ਦੇ ਵਜੀ ਖਬੀ ਲੱਤ ਦੇ ਮੇਰੇ ਆ ਪਿੱਠ ਦੇ ਵੇਖ ਲੋ ਠੀਕ ਹੈ ਜੀ ਉੱਤੋਂ ਇੱਟਾਂ ਮਾਰੀਆਂ ਫੈਰ ਮਾਰੇ ਆ ਬੰਦੇ ਨੇ ਮੇਰੇ ਸੱਜਣਿਆਂ ਉਹਨਾਂ ਦੇ ਖੋਲ ਲੱਗੇ ਜੀ ਨਾਲ ਠੀਕ ਹੈ ਛਰਲੇ ਲੱਗੇ ਨਾਲ ਉਹਨਾਂ ਦੇ ਇੱਕ ਖੱਬੇ ਮੋਢੇ ਤੇ ਆ ਇੱਕ ਆਜ ਇੰਨਾ ਹੀ ਲੱਗਾ ਜੀ ਕਿੰਨੇ ਜਿਹੜੇ ਹੋਏ ਤੁਹਾਡੇ ਦੋ ਬੰਦੇ ਹੋਏ ਆ ਜੀ ਠੀਕ ਹੈ ਜੀ ਤੀਜਾ ਮੈਂ ਮੇਰੇ ਮੇਰੇ ਵਜ੍ਹਾ ਤੇ ਮਾਸ ਮੁਖਰਾ ਪਾੜ ਤਾ ਹੁੰਦੀ ਤੀਜਾ ਮੈਂ ਆ ਜੀ ਠੀਕ ਹੈ ਜੀ ਦੂਜੀ ਪਾਰਟੀ ਉਹ ਮੋਕੇ ਤੇ ਪਾੜ ਜਿੱਪੀਸਾਂ ਨੂੰ ਮਿਲੇ ਨੇ ਉਸੇ ਵੀ ਅੰਦਰ ਬੈਠੇ ਮੁੜ ਕੇ ਪਤਾ ਨਹੀਂ ਕਿੱਥੇ ਚਲ ਗਏ ਆ ਜੀ ਮੈਂ ਤਾਂ ਇਨਸਾਫ ਚਾਹੁੰਦਾ ਜੀ ਇਹਨਾਂ ਦੇ ਮੁਕਦਮਾ ਦਰਜ ਹੋਣਾ ਚਾਹੀਦਾ 307 ਦਾ ਜੀ ਠੀਕ ਹੈ ਜੀ ਇਹਨਾਂ ਨੇ ਇੱਟਾਂ ਮਾਰੀਆਂ ਮੈਂ ਮਲਾਜਮ ਮੇਰਾ ਛੋਟਾ ਕੀ ਮੇਰੀ ਸੁਣਵਾਈ ਨਹੀਂ ਹੋਏਗੀ ਅਫਸਰ ਨੇ ਮੇਰੇ ਤੇ ਅਫਸਰ ਇਹ ਇਦਾਂ ਕਰਨਗੇ ਮੇਰੇ ਨਾਲ ਤੇ ਕੀ ਗੱਲ ਛੋਟੇ ਮਲਾਜਮ ਨੂੰ ਕੋਈ ਸੁਣਵਾਈ ਨਹੀਂ ਇਹ ਜਨਾਨੀ ਨੂੰ ਹੱਥੀ ਪੈਣਗੇ ਆਣਗੇ ਤੇ ਮੈਨੂੰ ਅੱਗੇ ਕਹਿ ਰਹੇ ਆ ਤੂੰ ਮਲਾਜਮ ਹੈ ਤੈਨੂੰ ਕੀ ਲੋਰਡਸ਼ਿਪ ਉੱਥੇ ਜਾਣ ਦੀ ਕਿਉਂ ਮੈਂ ਗੋਲੀਆਂ ਖਾਈ ਜਾਵਾਂ ਉਹਨਾਂ ਕੋਲ ਇੱਟਾਂ ਖਾਈ ਜਾਵਾਂ ਮੈਂ ਮੈਂ ਪੰਜਾਬ ਪੁੱਛ ਇਨਾ ਨਸ਼ਾ ਫੜ ਕੇ ਦਿੱਤਾ ਘਟੋ ਘਟ ਹੋਂ ਤੱਕ ਮੈਂ 10 ਕਿਲੋ ਹਿਰੋਇਨ ਫੜਾ ਛੱਡੀ ਬਟਾਲੀ ਚੋਂ ਇਹਨਾਂ ਨੂੰ ਠੀਕ ਹੈ ਜੀ ਤੇ ਫਿਰ ਇਹਨਾਂ ਨੇ ਮੇਰੇ ਤੇ ਆ ਕੀ ਕੀਤਾ ਉਤੋਂ ਮੈਨੂੰ ਕਹਿੰਦੇ ਤੂੰ ਮੁਲਾਜ਼ਮ ਆ ਤੈਨੂੰ ਕੀ ਲੋੜ ਈ ਉਹਦੇ ਘਰ ਲੱਗੇ ਜਾਂਦੀ ਕਿਉਂ ਮੈਂ ਇਥੋਂ ਕਰਕੇ ਗੋਲੀਆਂ ਖਾ ਲੈ ਮੇਰੀ ਜਨਾਨੀ ਛੇਤਰ ਖਾ ਲੈ ਡਿੱਪੀ ਸਾਹਮਣੇ ਠੀਕ ਹੈ ਜੀ ਐ ਸਚੂ ਵੀ ਮੈਨੂੰ ਕਹਿ ਰਿਹਾ ਸਿਵਲ ਲੈਣ ਵਾਲਾ ਕਿਉਂ ਛੋਟੇ ਮੁਲਾਜ਼ਮ ਕੋਈ ਸੁਣਾਈ ਸੁਣਾਈ ਨਹੀਂ ਹੈਗੀ ਠੀਕ ਹੈ ਜੀ ਮੈਂ ਚੰਡੀਗੜ੍ਹ ਫੋਨ ਲਵਾਇਆ ਆਇਆ ਕਰੋ ਠੀਕ ਹੈ ਨਹੀਂ ਸੁਣਾਈ ਹੋਈਗੀ ਮੈਂ ਉੱਥੇ ਤੱਕ ਜਾਵਾਂਗਾ ਜੀ 307 ਵੀਰ ਬਤਨ ਦੀ ਤੁਹਾਨੂੰ ਬਗੈਰਾਂ ਮੈਂ ਵੀਡੀਓ ਦੇ ਦਾਂਗਾ ਆ ਵੇਖ ਲਓ ਗੋਲੀਆਂ ਚਲਾਉਂਦੇ ਦੀਆਂ ਮੇਰਾ ਨਾਮ ਸੁਖਦੀਪ ਕੌਰ ਹੈ ਤੇ ਇਹ ਮੇਰਾ ਬੱਚਾ ਗਲੀ ਚ ਖੇਡਦਾ ਪਿਆ ਸੀ ਏ ਲੇਡੀ ਨੇ ਹਰ ਵਾਰੀ ਤਿੰਨ ਚਾਰ ਵਾਰੀ ਹੋ ਗਈ ਆ ਮੇਰੇ ਬੱਚੇ ਦੇ ਘਰ ਕੇ ਸਾਡੇ ਨਾਲ ਲੜਨ ਆਂਦੀ ਆ ਤੇ ਇਹਦੇ ਇਹਦੇ ਹਸਬੰਦ ਨੇ ਪੀਤੀ ਸੀ ਡਰਿੰਕ ਕੀਤੀ ਹੋਈ ਸੀ ਤੇ ਨਾਲ ਹੀ ਇਹਦੇ ਜੇਠ ਨੇ ਵੀ ਕੀਤੀ ਹੋਈ ਸੀ ਤੇ ਐਨੇ ਦੋਨੋਂ ਲੜਨ ਵਾਸਤੇ ਸਾਡੇ ਘਰ ਭੇਜਦੇ ਤੇ ਮੈਨੂੰ ਫੋਨ ਕਰਕੇ ਕਹਿੰਦੀ ਆ ਮੈਂ ਤੇ ਤੈਨੂੰ ਅੱਗੇ ਵੀ ਘੇਰ ਲੈਣਾ ਸੀ ਉਦੋਂ ਮੌਕਾ ਨਹੀਂ ਮਿਲਿਆ ਹੁਣ ਮੈਂ ਤੈਨੂੰ ਘੇਰ ਲੱਗੀਆਂ ਹੁਣ ਮੈਂ ਆਪਣੇ ਬੰਦੇ ਨੂੰ ਲੈ ਕੇ ਆਣ ਲੱਗੀਆਂ ਤੇ ਤੂੰ ਵੀ ਕੱਢ ਆਪਣਾ ਬੰਦਾ ਬਾਹਰ ਕਿੰਨੀ ਕਰ ਕਿੰਨੇ ਉਹ ਉਹਨਾਂ ਦੀ ਲੇਡੀ ਨੇ ਜਿਨ੍ਹਾਂ ਨੇ ਸਾਡੇ ਤੇ ਫਾਇਰ ਕੀਤੇ ਆ ਉਹਨਾਂ ਨੇ ਆ ਕੇ ਇੱਥੇ ਸਾਡੇ ਫਾਇਰ ਕੀਤੇ ਸੀ ਸਾਡੇ ਘਰ ਆ ਵੇਖੋ ਮੇਰੇ ਕੰਨ ਇੱਥੇ ਇੱਟ ਮਾਰੀ ਇਹਨਾਂ ਨੇ ਅਸੀਂ ਆਪਣਾ ਬਚਾ ਕਰਨ ਲਈ ਸਿਰਫ ਮੇਰੇ ਪਾਪਾ ਸੀਗੇ ਤੇ ਮੇਰੇ ਹਸਬੰਡ ਸੀਗੇ ਇਹਨਾਂ ਦੇ ਘਰੋਂ 30 40 ਬੰਦੇ ਆਏ ਸੀਗੇ ਉਹਨਾਂ ਨੇ ਕਾਫੀ ਮੁੰਡੇ ਲੈ ਕੇ ਆਏ ਸੀਗੇ 30 40 ਲੈ ਕੇ ਆਏ ਸੀਗੇ ਤੇ ਆ ਵੇਖੋ ਮੇਰੇ ਕੰਨ ਤੇ ਇੱਟਾਂ ਮੈਂ ਆਪਣੇ ਬੱਚੇ ਨੂੰ ਬਚਾ ਰਿਓ ਆਪਣੇ ਪਾਪਾ ਨੂੰ ਬਚਾ ਰਿਆ ਸੀਗਾ ਕਿ ਪਾਪਾ ਤੁਸੀਂ ਅੰਦਰ ਆਓ ਦਾਦੂ ਪਾਪਾ ਅੰਦਰ ਆਓ ਤੇ ਮੈਂ ਇਹਨੂੰ ਫੜਦੀ ਵੀ ਆ ਵੇਖੋ ਮੇਰੇ ਇੱਟਾਂ ਵੀ ਮਾਰਿਆ ਨਾਲ ਹੀ ਮੇਰੇ ਆ ਵੇਖੋ ਮੈਂ ਪ੍ਰੈਗਨੈਂਟ ਵੀ ਗਈਆਂ ਤੇ ਨਾਲ ਸ਼ੀਸ਼ੇ ਵੀ ਤੋੜੇ ਉਹਨਾਂ ਆ ਬੇਕ ਬਹੁਤ ਸਾਰਾ ਲਾਉ ਨਿਕਲਦਾ ਪਿਆ ਇੰਨੀ ਇੰਨਾ ਨੇ ਹੱਦ ਕੀਤੀ ਨਾ ਸਾਰੇ ਜਿੰਨੇ ਵੀ ਮੁੰਡੇ ਆਏ ਸੀ ਸਾਰਿਆਂ ਨੇ ਡਰਿੰਕ ਕੀਤੀ ਹੋਈ ਸੀ ਤੇ ਅੱਗੋਂ ਗੰਦੀ ਤੋਂ ਗੰਦੀ ਗਾਲ ਇੰਨੀ ਇੰਨਾ ਨੇ ਕੱਢੀ ਨਾ ਕਿ ਜਿਹੜੇ ਅਸੀਂ ਸੁਣ ਨਹੀਂ ਸਕਦੇ ਸੀ ਹਥਿਆਰ ਸੀ ਉਹਨਾਂ ਨੇ ਐਡਾ ਵੱਡਾ ਮੁੰਡੇ ਨੇ ਜੇ ਸਾਡੇ ਕੈਮਰੇਜ ਵੀ ਆਇਆ ਵਾ ਐਡਾ ਵੱਡਾ ਉਹ ਵੀ ਫੜਿਆ ਸੀਗਾ ਦਾਤਰ ਵੀ ਫੜਿਆ ਸੀਗਾ ਤੇ ਉਹਨਾਂ ਨੇ ਪਿਸਟਲ ਵੀ ਫੜੇ ਸੀਗੇ ਮੁੰਡੇ ਜਿਹੜੇ ਬਗੈਤਾ ਬਾਹਰੋਂ ਲੈ ਕੇ ਆਏ ਸੀਗੇ ਆਊਟਸਾਈਡਰ ਉਹ ਲੈ ਕੇ ਆਏ ਸੀਗੇ ਉਹ ਵਾਲੇ ਮੁੰਡਿਆਂ ਨੇ ਦਾਤਰ ਉਹ ਪਿਸਤੋਲਾਂ ਵੀ ਫੜੀਆਂ ਸੀ ਉਹਨਾਂ ਕੋ ਕਿੱਡੇ ਵੱਡੇ ਪਿਸਟਲ ਸੀ ਉਹਨਾਂ ਨੇ ਚਲਾਏ ਸਾਡੇ ਵੱਲ ਸਾਡਾ ਦਰਵਾਜ਼ਾ ਵੀ ਭੰਨਿਆ ਉਹਨਾਂ ਨੇ ਚੋਚੋ ਤੇ ਕਹਿੰਦੇ ਸੀ ਕਿ ਤੁਹਾਡੇ ਜਿਹੜੇ ਬੁਜ਼ੁਰਗ ਸੀਗੇ ਸਾਡੇ ਘਰੇ ਆਏ ਸੀ ਕਿ ਤੇ ਕਾਰ ਵੀ ਕੋਈ ਕਾਰ ਕਾਲਾ ਬੋੜਾ ਖੜੇ ਸੀ ਗਿਆ ਉਸ ਤੋਂ ਬਾਅਦ ਮੈਂ ਹਮਸਾ ਸੀਗਾ ਮੁੰਡੇ ਦੀ ਗੱਲ ਕਰਦਾ ਹਾਂ ਹਾਂਜੀ ਮੁੰਡੇ ਮਸਾ ਸੀਗਾ ਤੇ ਫੋਨ ਤੇ ਕਾਲ ਹੋਈ ਸੀ ਕਿ ਹਾਂਜੀ ਉਹਨਾਂ ਦੀ ਉਹਨਾਂ ਦੀ ਲੇਡੀ ਆਈ ਖੁਦ ਸਾਡੇ ਨਾਲ ਲੜਨ ਵਾਸਤੇ ਮੇਰੀ ਗੱਲ ਹੋਈ ਆ ਫੋਨ ਤੇ ਉਹਨਾਂ ਦੀ ਲੇਡੀ ਆਈ ਖੁਦ ਸਾਡੇ ਨਾਲ ਲੜਨ ਵਾਸਤੇ ਪਾਪਾ ਨੇ ਮੈਨੂੰ ਕਿਹਾ ਕਿ ਤੂੰ ਪਿੱਛੇ ਹੋ ਕਿ ਨਾ ਕੋਈ ਗੱਲ ਨਾ ਹੋਵੇ ਕਿ ਮੈਂ ਪ੍ਰੈਗਨੈਂਟ ਆ ਤੇ ਪਾਪਾ ਕਹਿੰਦੇ ਮੈਂ ਗੱਲ ਕਰਾਂ ਮੈਂ ਕਹਾ ਨਹੀਂ ਪਾਪਾ ਮੈਂ ਆਰਾਮ ਨਾਲ ਗੱਲ ਕਰ ਲੈਂਦੀ ਆ ਤੇ ਉਹ ਲੇਡੀ ਕਹਿੰਦੀ ਪਾਪਾ ਨੂੰ ਆ ਖੁਦ ਬੋਲੀ ਆ ਕਹਿੰਦੀ ਤੂੰ ਕੋ ਨੂੰ ਨਾ ਬੋਲਣ ਵਾਲਾ ਪਾਪਾ ਨੂੰ ਕਹਿੰਦੀ ਪਾਪਾ ਕਹਿੰਦੇ ਤੂੰ ਲੇਡੀ ਆ ਨਾ ਆਰਾਮ ਨਾਲ ਗੱਲ ਕਰ ਤੂੰ ਆਰਾਮ ਨਾਲ ਗੱਲ ਕਰ ਤੇ ਅੱਗੋ ਕਹਿੰਦੀ ਆ ਖਲੋ ਜਾ ਮੈਂ ਆਪਣੇ ਬੰਦੇ ਨੂੰ ਫੋਨ ਕਰਦੀ ਆ ਉਹਨੇ ਅੱਗੋ ਇੰਨੀ ਗੱਲ ਕਹੀ ਤੇ ਪਾਪਾ ਕਹਿੰਦੇ ਕਰ ਲੈ ਪਾਪਾ ਨੇ ਕਿਹਾ ਕਰ ਲੈ ਤੇ ਉਹਨੇ ਸਿੱਧੀ ਹੀ ਪਾਪਾ ਨੂੰ ਪਾਪਾ ਬਜ਼ੁਰਗਾਂ ਉਹਨਾਂ ਨੂੰ ਸਿੱਧੀ ਇੰਨੀ ਗੰਦੀ ਗਾਲ ਕੱਢ ਕੇ ਉਹਨਾਂ ਨੂੰ ਕਹਿੰਦਾ ਵਾ ਕਿ ਖੜ ਜਾ ਮੈਂ ਆਉਣਾ ਇੱਥੇ ਮੁੰਡੇ ਲੈ ਕੇ ਸਾਡੇ ਵੱਲੋਂ ਫਾਇਲ ਕਿਤੇ ਗਈ ਸੀ ਹਾਂਜੀ ਫਾਇਲ ਦੀ ਕੋਈ ਨਹੀਂ ਸਾਡੇ ਵੱਲੋਂ ਨਹੀਂ ਚਲਾਈ ਗਈ ਉਹਨਾਂ ਵੱਲੋਂ ਹੀ ਚਲਾਈਆਂ ਗਈਆਂ ਅਸੀਂ ਤਾਂ ਆਪਣਾ ਬਚਾ ਕੀਤਾ ਦਰਵਾਜ਼ੇ ਬੰਦ ਕਰਕੇ ਕੋਠੇ ਵੇਖੋ ਫਾਇਲ ਤੁਹਾਡੇ ਵੱਲੋਂ ਕਿਤੇ ਗਈ ਉਹਨਾਂ ਦੇ ਵੀਡੀਓ ਵਿੱਚ ਬੋਲੀ ਕਿੰਨਾ ਜਦੋਂ ਜਦੋਂ ਜਾਨੀ ਸੀ ਕਿ ਕਿਹੜਾ ਫਰਕ ਹਾਂਜੀ ਜਦੋਂ ਜਦੋਂ ਉਹਨਾਂ ਨੇ ਸਾਡੇ ਤੇ ਕੀਤਾ ਵਾ ਸੈਲਫ ਡਿਫੈਂਸ ਲਈ ਫਿਰ ਥੋੜਾ ਬੋਤਾ ਤਾਂ ਕੰਨਾ ਹੀ ਪੈਣਾ ਸੀ ਮੇਰਾ ਬੱਚਾ ਸੀਗਾ ਉਹ ਆਪਣੇ ਪਾਪਾ ਨੂੰ ਵਿਚਾਰ ਰਿਹਾ ਦਾਦੂ ਪਾਪਾ ਨੂੰ ਵਿਚਾਰ ਰਿਹਾ ਅਸੀਂ ਤਾਂ ਫਿਰ ਕੰਨਾ ਜੀ ਸੈਲਫ ਡਿਫੈਂਸ ਲਈ ਕਾਦੇ ਵਾਸਤੇ ਹੁੰਦੇ ਫਿਰ ਠੀਕ ਆ ਜੇ ਜੇ ਮੰਨੋ ਜੇ ਮੰਨੋ ਥੋੜੀ ਬੋਤੀ ਜੇ ਆਈ ਵੀ ਆ ਇਹ ਸਰ ਨੇੜੇ ਬੋਰਡ 8 ਵਜੇ ਸਾਨੂੰ ਫੋਨ ਆਇਆ ਕਿ ਤਾਂ ਝਗੜਾ ਹੋ ਰਿਹਾ ਇੱਥੇ ਤੇ ਗੋਲੇ ਗੋਲੇ ਚੱਲੀਆਂ ਇੱਕ ਖ਼ዋਸ ਹਨ ਬਹੁਤ ਬੇਦੀ ਵਾਸੀ ਗੁਰੂ ਨਾਨਕ ਨਗਰ ਫੁੱਲ ਰੋਡ ਤੇ ਇਹਨਾਂ ਆਪਸੀ ਬੱਚਿਆਂ ਚ ਝਗੜਾ ਹੋਇਆ ਵਾ ਤੇ ਮੌਕੇ ਤੇ ਪਹੁੰਚਿਆ ਕੋਈ ਫਾਇਰ ਬਲ ਚੱਲੇ ਵੈਰੀਫਾਈ ਕਰਦੇ ਕਿਹੜੀ ਜਗ੍ਹਾ ਤੇ ਗੁਰੂ ਨਾਨਕ ਨਗਰ ਫੁੱਲ ਰੋਡ ਹਾਂ ਵੇ ਚੈੱਕ ਕਰ ਰਹੇ ਛੋਟ ਕਿੰਨੇ ਬੱਚੇ 6 ਜੀ ਫੁੱਲ ਬਰਾਮਦ ਫੁੱਲ ਬਰਾਮਦ ਕੋਈ ਨਿੱਕੀ ਨਾ ਨਾ ਇਹ ਜਿਹੜੇ ਫਾਇਰ ਕਿਤੇ ਉਹ ਰੈਸਟ ਆਏਗਾ ਨਹੀਂ ਜੀ ਬੇਦੇ ਤਫਤੀਸ਼ ਕਰਨ ਕੀ ਕਰ ਰਹੀ ਹੋ ਜੋ ਪਾਣੀ ਕਾਨੂੰਨ ਦਾ ਫੈਰੀ ਕਰੇ ਜਿਨ੍ਹਾਂ ਨੇ ਫਾਇਲ ਕੀਤੀ ਅਰੇ ਵੈਰੀਫਾਈ ਨਹੀਂ ਫੈਰੀ ਕਰਨਾ ਹੈ ਤਬ ਬਟਾਲਾ ਦੇ ਗੁਰੂ ਨਾਨਕ ਨਗਰ ਵਿੱਚ ਬੱਚਿਆਂ ਦੇ ਮੰਮੁਲੀ ਝੌੜੇ ਨੂੰ ਲੈ ਕੇ ਵਿਵਾਦ ਇੰਨਾ ਵੱਧ ਗਿਆ ਹਾਂ ਕਿ ਗੋਲੀਆਂ ਤੱਕ ਚੱਲੀ ਆ ਹਨ ਜਿੱਥੇ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਹੈ ਜਿੱਥੇ ਦੋਨੋਂ ਧਿਰ ਇੱਕ ਦੂਜੇ ਦੇ ਉੱਪਰ આરોਪ ਲਗਾਉਂਦੇ ਨਜਰ ਆਏ ਹਨ ਜਿੱਥੇ ਗੋਲੀਆਂ ਦੀ ਚੱਲਣ ਦੀ ਵੀਡੀਓ ਵੀ ਜਿਹੜੀ ਸੀਸੀਟੀਵੀ ਵੀਡੀਓ ਵੀ ਵਾਇਰਲ ਹੋਈ ਹੈ ਤਾਂ ਦੇਖਦੇ ਰਹੋ ਇਨਸਾਫ ਟੀਵੀ ਕੈਮਰਾਮੈਨ rahul ਦੇ ਨਾਲ ਬਿਊਰੋ ਦੀਪਕ ਸਾਨੀ ਦੀ ਖਾਸ ਰਿਪੋਰਟ ਦੋਸਤੋ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦੇ ਇਸ਼ਤਿਹਾਰ ਅਤੇ ਕਵਰਾ ਸੰਬੰਧੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਸਾਡੀ ਟੀਮ ਤੁਹਾਡੇ ਲਈ 24 ਘੰਟੇ ਹਾਜ਼ਰ ਹੈ ਤਾਂ ਦੇਖਦੇ ਰਹੋ ਇਨਸਾਫ ਟੀਵੀ ਜੈ ਹਿੰਦ ਦੋਸਤੋ ਧੰਨਵਾਦ